Hello friends, I'm dietitian Pallavi Jassal from livelifemore.com and Live Life More Diet and Wellness Clinic, Chandigarh. ਜਦੋਂ ਵੀ ਸਾਡਾ ਕੁਝ ਖਾਣ ਦਾ ਮੂਡ ਹੁੰਦਾ ਹੈ, ਸਭ ਤੋਂ ਪਹਿਲੀ ਚੀਜ਼ ਜਿਹੜੀ ਸਾਡੇ ਦਿਮਾਗ ਵਿੱਚ ਆਉਂਦੀ ਹੈ, ਉਹ ਹੁੰਦੇ ਆ biscuits and a beautiful cup of tea. Indian scenario ਦੇ ਵਿੱਚ ਜੇ ਦੇਖਿਆ ਜਾਏ ਤਾਂ biscuits, they are the most handy foods, ਇਹ ਕੰਫਰਟ ਫੂਡਸ ਹੈਗੇ ਹੈ। So whenever somebody is home, ਤੁਹਾਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ ਹੁੰਦੀ because you have plenty of biscuits at your place. ਬੱਚਿਆਂ ਦਾ ਹੈਲਦੀ ਸਨੈਕ ਹੋ ਸਕਦਾ ਹੈ, ਤੁਹਾਡੇ ਲਈ ਇੱਕ ਕਨਵੀਨੀਅੰਟ ਫੂਡ ਹੋ ਸਕਦਾ ਹੈ। ਲੇਕਿਨ ਜੇ ਆਪਾਂ ਬਿਸਕਟਸ ਦੀ health ਦੇ ਨਾਲ ਇੰਪਲੀਕੇਸ਼ਨ ਦੇਖੀਏ, ਆਪਾਂ ਜੇ ਇਹਨਾਂ ਨੂੰ ਜੋੜ ਕੇ ਦੇਖੀਏ, ਤਾਂ ਕੀ ਬਹੁਤ ਜ਼ਿਆਦਾ ਬਿਸਕਟਸ ਲੈਣਾ ਤੁਹਾਡੇ ਵਾਸਤੇ ਸਹੀ ਹੈ? ਅੱਜ ਆਪਾਂ ਇਹੀ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਠਦੇ ਹੋ, so the best thing you can do to yourself is ਤੁਸੀਂ ਇੱਕ ਗਲਾਸ ਪਾਣੀ ਦਾ ਪੀਓ, ਵਾਰਮ ਵਾਟਰ ਲਓ ਜਾਂ ਲੈਮਨ ਵਾਟਰ ਲਓ। ਬਟ ਆਮ ਤੌਰ ਤੇ ਸਾਡੇ ਇੰਡੀਅਨ ਸੀਨਸ ਦੇ ਵਿੱਚ we prefer to have a cup of tea. ਜੇ ਆਪਾਂ ਖਾਲੀ ਪੇਟ ਸਵੇਰੇ ਆਪਾਂ ਟੀ ਲੈਂਦੇ ਹਾਂ, ਇਹਦੇ ਨਾਲ ਸਾਡੀ ਐਸਿਡ ਪ੍ਰੋਡਕਸ਼ਨ ਵੱਧ ਜਾਂਦੀ ਹੈ। ਸੋ ਦਿਨ ਦੇ ਵਿੱਚ ਸਾਨੂੰ ਐਸਿਡਿਟੀ ਹੋਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ। ਨਾਓ ਟੀ ਦਾ ਬੈਸਟ ਫਰੈਂਡ ਹੈ ਬਿਸਕਿਟ। ਸਵੇਰੇ ਜਦੋਂ ਡਾਈਟਰਸ, ਜਿਹੜੇ weight loss diets ਲਈ ਪੇਸ਼ੈਂਟਸ ਮੇਰੇ ਕੋਲ ਆਉਂਦੇ ਆ, ਦੇ ਸੇ ਕਿ ਅਸੀਂ ਟੀ ਦੇ ਨਾਲ ਅਸੀਂ ਬਿਸਕਿਟਸ ਫੋਰਗੋ ਨਹੀਂ ਕਰ ਸਕਦੇ, ਕਿਉਂਕਿ ਬਿਸਕਿਟਸ ਅਸੀਂ ਲੋ ਫੈਟ ਲੈਂਦੇ ਆ, diet biscuits ਲੈਂਦੇ ਆ, ਅਸੀਂ ਕਿੰਨੇ ਵੀ ਬਿਸਕਿਟਸ ਖਾ ਸਕਦੇ ਆ। ਬਟ ਐਕਚੁਅਲੀ ਜੇ ਦੇਖਿਆ ਜਾਏ, ਜੇ ਆਪਾਂ ਸਪੋਜ਼ ਦੋ ਮੈਰੀ ਦੇ ਬਿਸਕਿਟਸ ਲਈਏ, ਸਾਨੂੰ ਇੱਕ ਬਿਸਕਿਟ ਅਬਾਊਟ 20 ਟੂ 30 ਕੈਲਰੀਜ਼ ਦਿੰਦਾ ਹੈ, ਰਾਈਟ? ਲੇਕਿਨ ਜੇ ਤੁਸੀਂ ਉਹਨੂੰ ਬਹੁਤ ਜ਼ਿਆਦਾ ਮਾਤਰਾ ਵਿੱਚ ਲੈਂਦੇ ਹੋ, suppose you are taking 5 to 10 biscuits in one day, ਤਾਂ ਤੁਸੀਂ ਬੇਵਜ੍ਹਾ ਹੀ 100 ਤੋਂ ਲੈ ਕੇ 150 ਕੈਲਰੀਜ਼ ਤੁਸੀਂ ਐਕਸਟਰਾ ਲੈ ਰਹੇ ਹੋ, ਰਾਈਟ? ਸੋ ਇਹ ਚੀਜ਼ ਤੁਸੀਂ ਆਪਣੇ ਡਾਈਟ ਪਲਾਨ ਨੂੰ ਜੇ ਫੋਲੋ ਕਰ ਰਹੇ ਹੋ ਤਾਂ ਇਹ ਤੁਹਾਡੇ ਡਾਈਟ ਪਲਾਨ ਨੂੰ ਖਰਾਬ ਕਰ ਸਕਦੀ ਹੈ। ਬੈਟਰ ਇਹ ਹੈ ਕਿ ਤੁਸੀਂ ਆਪਣੇ ਡਾਈਟ ਪਲਾਨ ਦੇ ਵਿੱਚ ਜੇ ਬਿਸਕਟਸ ਦੇ ਤੁਸੀਂ ਸ਼ੌਕੀਨ ਹੋ, ਤੁਸੀਂ ਉਹਨੂੰ ਆਪਣੇ ਡਾਈਟ ਪਲਾਨ ਦੇ ਵਿੱਚ ਹੀ ਇਨਕਲੂਡ ਕਰੋ। ਬਿਸਕਟਸ ਚਾਹੇ ਹੋਲ ਵੀਟ ਦੇ ਬਣੇ ਹੋਣ, ਲੇਕਿਨ ਉਹਨਾਂ ਦੇ ਵਿੱਚ ਕੁਝ ਨਾ ਕੁਝ ਪਰਸੈਂਟੇਜ ਆਫ ਮੈਦਾ ਰਹਿੰਦੀ ਹੈ। ਸਭ ਤੋਂ ਜ਼ਿਆਦਾ ਜਿਹੜੀ ਚਿੰਤਾ ਵਾਲੀ ਗੱਲ ਹੈ, ਉਹ ਹੈਗੀ ਹੈ ਸੋਡੀਅਮ, because soda Har baking ਦੇ ਲਈ ਇਸਤੇਮਾਲ ਹੁੰਦਾ ਹੈ, ਬੇਕਰੀ ਪ੍ਰੋਡਕਟਸ ਦੇ ਵਿੱਚ ਸੋਡਾ ਹੁੰਦਾ ਹੈ। ਸੋ ਜਿਹੜੇ ਬਿਸਕਿਟਸ ਹੈਗੇ ਆ, ਉਹਨਾਂ ਦੇ ਵਿੱਚ ਸੋਡੀਅਮ ਬਾਈਕਾਰਬੋਨੇਟ ਹੁੰਦਾ ਤੇ ਸੋਡੀਅਮ, ਜਿਹੜਾ ਕਿ ਸਾਲਟ ਦਾ ਮੇਨ ਇਨਗਰੀਡੀਐਂਟ ਹੈ, ਉਹ ਤੁਹਾਡੇ ਸੈਲਸ ਦੇ ਵਿੱਚ ਵਾਟਰ ਰਿਟੈਂਸ਼ਨ ਦਾ ਕਾਰਨ ਬਣ ਸਕਦਾ ਹੈ। ਤੁਸੀਂ ਚਾਹੇ weight lose ਕਰ ਰਹੇ ਹੋ, ਲੇਕਿਨ ਸਕੇਲ ਤੇ ਸ਼ਾਇਦ ਨਜ਼ਰ ਨਾ ਆਏ, ਇਸ ਕਰਕੇ ਤੁਸੀਂ ਡਿਸਅਪੁਆਇੰਟ ਹੋ ਸਕਦੇ ਹੋ। ਸੋ ਮੇਰੀ ਇਹ ਸਲਾਹ ਹੈ ਕਿ ਜੇ ਤੁਸੀਂ ਬਿਸਕਿਟਸ ਦੇ ਬੇਹੱਦ ਸ਼ੌਕੀਨ ਹੈਗੇ ਹੋ, then you get your biscuits included in your diet plan. ਇਹ ਐਕਸਟਰਾ ਫ੍ਰੀ ਫੂਡਸ ਨਹੀਂ ਹੋ ਸਕਦੇ। ਸੋ ਬਿਸਕਿਟਸ ਦੇ ਵਿੱਚ ਸੈਚੂਰੇਟਿਡ ਫੈਟਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਜਿਹੜੇ ਰੈਗੂਲਰ ਬਿਸਕਿਟਸ ਹੁੰਦੇ, ਇੱਕ ਆਟਾ ਬਿਸਕਿਟ ਜਿਹੜਾ ਤੁਸੀਂ ਨਾਰਮਲ ਬੇਕਰੀ ਦਾ ਲੈਂਦੇ ਹੋ, ਉਹਦੇ ਵਿੱਚ ਤੁਹਾਨੂੰ ਅਬਾਊਟ 70 ਕੈਲਰੀਜ਼ ਮਿਲਦੀਆਂ। ਔਰ ਜੇ ਤੁਸੀਂ ਤਿੰਨ ਚਾਰ ਬਿਸਕਿਟਸ ਖਾ ਲਏ ਤਾਂ ਤੁਸੀਂ ਸੋਚੋ ਕਿ ਤੁਸੀਂ ਆਪਣੀ ਡਾਈਟ ਦੇ ਇਲਾਵਾ ਕਿੰਨੀਆਂ ਜ਼ਿਆਦਾ ਕੈਲਰੀਜ਼ ਲੈ ਲਈਆਂ। So I don't condemn having biscuits, ਲੇਕਿਨ ਬਿਸਕਿਟਸ ਨੂੰ ਜੇ ਤੁਸੀਂ As an replacement ਲਓ, that is a better choice. Otherwise ਤੁਸੀਂ ਚਾਹ ਦੇ ਨਾਲ you can go for nuts, you can go for some a toast also, ਜਿਹੜਾ ਕਿ ਤੁਹਾਨੂੰ ਕਾਫੀ ਦੇਰ ਤੱਕ ਫਿਲਿੰਗ ਦੀ ਫੀਲਿੰਗ ਦੇਗਾ। ਸੋ ਬਿਸਕਟਸ ਤੁਸੀਂ ਐਕਸਟਰਾ ਨਾ ਲਓ ਜੇ ਤੁਸੀਂ weight loss diet ਤੇ ਹੈਗੇ ਹੋ। ਬਟ ਨਾਓ ਕੁਝ ਐਸੇ ਪੇਸ਼ੈਂਟਸ ਹੈਗੇ ਜਿਨ੍ਹਾਂ ਨੂੰ ਅਸੀਂ ਬਿਸਕਟਸ ਰੈਕਮੈਂਡ ਕਰਦੇ ਹਾਂ, ਸਪੈਸ਼ਲੀ ਜਿਹੜੇ ਮੈਲਨਰਿਸ਼ਡ ਚਿਲਡਰਨ ਹੁੰਦੇ ਆ, ਉਹਨਾਂ ਨੂੰ ਉਹ ਕੁਝ ਨਹੀਂ ਖਾਂਦੇ, so we try to make up for their nutritional level with the help of biscuits. So biscuits, they are good, they are handy, they are comfort food, but ਇਹ ਤੁਹਾਡੇ ਲਈ ਸੂਟੇਬਲ ਹੈ ਜਾਂ ਨਹੀਂ, ਇਹ ਤੁਹਾਡੇ ਡਾਈਟੀਸ਼ੀਅਨ ਤੁਹਾਨੂੰ ਸਲਾਹ ਜ਼ਰੂਰ ਦੇਣਗੇ। ਐਸੇ ਹੀ ਹੋਰ ਟਿਪਸ ਲੈ ਕੇ ਮੈਂ ਡਾਈਟੀਸ਼ੀਅਨ ਪੱਲਵੀ ਜੱਸਲ ਫੇਰ ਹਾਜ਼ਰ ਹੋਵਾਂਗੀ ਡੇਲੀ ਪੋਸਟ ਪੰਜਾਬੀ ਤੇ। Till then, stay blessed and live life more.